ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਰਛਪਾਲ ਬਾਈ ਦਾ ਨਾਂ, ਰਛਪਾਲ ਤੇ ਬਾਈ ਧੰਨਾ, ਨਰਮ ਜਿਹੇ ਬੰਦੇ ਆ, ਤੁਸੀਂ ਸਾਰੇ ਜਾਣਦੇ ਹੀ ਆ। ਇਹਨਾਂ ਦੀਆਂ ਸਾਰੀਆਂ ਵਹਿੜਾਂ ਸੇਲ ਆ, ਸਾਰੀਆਂ ਹੀ ਗਰਮੀ ਰਹਿਤ ਆ। ਦੋ ਲਾਲ ਰੰਗ ਦੀਆਂ, ਇੱਕ ਵੱਡੀ ਬਦਾਮੀ ਰੰਗ ਦੀ। ਬਹੁਤ ਭੈਣ ਭਰਾ ਫੋਨ ਲਾਉਂਦੇ ਨੇ, ਬਾਈ ਯਾਰ ਹਿੰਮਤ ਜਰਸੀ ਲੈਣੀ ਆ, ਸੂਈ ਸਵਾਈ ਲੈਣੀ ਆ, ਲੈਣੀ ਵੱਡੀ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ, ਵੱਡੀ ਜਰਸੀ ਆ। ਇੱਕ ਆਹ ਵਹਿੜ, ਚਾਰ ਵਹਿੜਾਂ ਤਾਜ਼ੀਆਂ ਸੂਈਆਂ, ਦੋ ਸੂਣ ਨੂੰ ਤਿਆਰ ਆ, ਦੋ ਵਹਿੜਾਂ ਆਈ ਜਾਂਦੀਆਂ, ਉਹਨਾਂ ਦੇ ਵਿੱਚੋਂ ਇੱਕ ਗੱਭਣ, ਇੱਕ ਸੂਈ ਵੀ ਆ। ਇਨਫੋਰਮੇਸ਼ਨ ਲੈ ਦਣਾ। ਇੱਕ ਲਾਲ ਰੰਗ ਦੀ ਸਾਹੀਵਾਲ ਨਸਲ ਦੀ ਬਹੁਤ ਚੰਗੀ ਵਹਿੜ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਤਿਆਰੀ ਮੰਨੋ ਕੋਈ ਦੋ ਕੁ ਦਿਨ ਲਊ ਮਸਾਂ ਹੀ, ਵੱਡੇ ਕੱਦ ਕਾਠ ਵਾਲੀ, ਵਜਨ ਵਾਲੀ, ਹੋ ਸਕਦਾ ਕੋਈ ਦੋ ਦਿਨ ਵੱਧ ਲੈ ਜਾ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੀ ਕੀਮਤ ਦੀਆਂ ਸਾਰੀਆਂ ਵਹਿੜਾਂ ਸੇਲ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ,
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਿਓ ਬਾਈ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਸਾਰੀਆਂ ਵਿਕਾਊ ਬਾਈ?
ਸਾਰੀਆਂ ਹੀ।
ਦੋ ਆਈ ਜਾਂਦੀਆਂ,
ਦੋ ਆਉਂਦੀਆਂ ਰਾਹ ਜੀ ਹੈ ਜੀ, ਬਾਈ ਜਾਣੀਆਂ ਹੋਰ ਘੰਟੇ ਤੱਕ ਆ ਜਾਣੀਆਂ।
ਉਧਰੋਂ ਲੱਗ ਪਈ।
ਉਧਰੋਂ ਲੱਗ ਜਾਣੀ ਜਰਸੀ ਤੋਂ ਜੀ।
ਦੱਸੀਏ ਇਹਦੇ ਬਾਰੇ ਜਰਸੀ।
ਵੀਰੇ ਅੱਜ ਚੌਥਾ ਪੰਜਵਾਂ ਦਿਨ ਆ, ਵੱਛਾ ਮਗਰ ਹੋਊ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ। ਕੱਦ ਬਲਾ ਹਨਾ।
ਵੱਡੀ ਆ ਵੀਰੇ, ਆਪਾਂ ਉਹ ਹਿਮਾਚਲ ਵਾਲਾ ਮਾਲ ਹੀ ਨਹੀਂ ਲੈਂਦੇ। ਦੇਖੋ ਕਿੱਡੀ ਗਾਂ ਵਾ, ਉਹ ਵੀ ਦੱਸਦੀ ਇਹ ਚੀਜ਼ ਵੀ ਕਿਹੜੀ ਕੁਆਲਿਟੀ ਆ।
ਹੂੰ ਹੂੰ
ਬਾਕੀ ਬਰੀਡ ਬਰੂਡ ਦੀ ਪੂਰੀ ਐ ਨਾ।
ਕਿੰਨਾ ਕੁ ਦੁੱਧ ਦਊ?
ਦੁੱਧ ਉਹਨਾਂ ਨੇ ਦੱਸਿਆ ਵੀਰੇ ਚੌਦਾਂ ਪੰਦਰਾਂ ਕਿਲੋ, ਆਪਾਂ ਬਾਰਾਂ ਕਿਲੋ ਹੀ ਦੱਸਾਂਗੇ, ਦੋ ਕਿਲੋ ਘੱਟ ਹੀ ਦੱਸ ਯਾਰ।
ਦੋ ਕਿਲੋ ਘੱਟ ਹੀ ਦੱਸਾਂਗੇ। ਕਿੰਨਾ ਕੁ ਪਿਆ ਜੂ?
ਜੇ ਹਿਸਾਬ ਨਾਲ ਵੱਡੀ ਵੱਛੀ ਆ, ਚਾਹੀਦਾ ਨਾ ਸਤਾਰਾਂ ਅਠਾਰਾਂ ਕਿਲੋ, ਹੋ ਸਕਦਾ ਵੀਹ ਵੀ ਚਵਾ ਜੇ, ਪਰ ਆਪਾਂ ਵੀਰੇ ਗਾਰੰਟੀ ਕੋਈ ਨਹੀਂ ਲੈਂਦੇ।
ਹੂੰ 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 ਸਹੀ ਆ, ਕੱਢੀਏ ਬਾਹਰ ਨੂੰ।
ਹਾਂਜੀ,
ਦੋਸਤੋ, ਚਾਰਾਂ ਪੰਜਾਂ ਦਿਨਾਂ ਦਾ ਸੂਆ, ਦੂਜਾ ਸੂਆ, ਮਗਰੇ ਦੇ ਰਾਜਾ ਆ ਬੈਠਾ। ਵੈੜ ਕੱਦ 'ਚ ਵੱਡੀ ਆ, ਅਮਰੀਕਨ ਵਰਗੀ ਆ, ਹੈਗੀ ਜਰਸੀ ਆ, ਪਰ ਕੱਦ ਵੱਡਾ ਜਰਸੀ ਦਾ। ਦੋਸਤੋ, ਇੱਕ ਅੱਧਾ ਨਗ ਹੀ ਹੁੰਦਾ ਬਾਈ ਕੋਲੇ ਜਰਸੀ ਦਾ, ਕਿਤੇ ਕਿਤੇ ਨਹੀਂ ਵੀ ਹੁੰਦਾ, ਕਿਉਂਕਿ ਜਰਸੀ ਦੂਜੀ ਪਹਾੜੀ ਤਾਂ ਬਾਈ ਲੈਂਦਾ ਹੀ ਨਹੀਂਗਾ, ਇੱਧਰਲੀ ਜਰਸੀ ਲੈਂਦਾ ਵੱਡੀ, ਉਹ ਨਗ ਥੋੜੇ ਆ, ਤੁਹਾਨੂੰ ਵੀ ਪਤਾ ਕੋਈ ਇੱਕ ਅੱਧਾ ਨਗ ਹੀ ਮਿਲਦਾ। ਤੇ ਜਿਨ੍ਹਾਂ ਦੇ ਛੇ ਛੇ ਸੱਤ ਸੱਤ ਜਰਸੀਆਂ ਖੜੀਆਂ ਹੁੰਦੀਆਂ, ਉਹ ਸਾਰੀਆਂ ਪਹਾੜੀ ਆ, ਕਿਉਂਕਿ ਇੰਨੀ ਗਿਣਤੀ 'ਚ ਤਾਂ ਜਰਸੀਆਂ ਮਿਲਦੀਆਂ ਹੀ ਨਹੀਂ ਆ। ਵੱਡੀ ਜਰਸੀ ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਹੋਊਗਾ, ਸੀਲ ਸਾਊ ਫੁੱਲ ਆ, ਤੁਸੀਂ ਬਾਰਾਂ ਹੀ ਮੰਨੋ, ਦੋ ਤਿੰਨ ਕਿਲੋ ਘੱਟ ਹੀ ਮੰਨੋ।
ਠੰਡੀ ਠੁੰਡੀ ਐ ਜਿਵੇਂ ਮਰਜ਼ੀ ਯਾਰ। ਲੈ
ਦੁੱਧ ਬਾਈ ਸਕਦਾ ਹੋ ਸਕਦਾ ਸਤਾਰਾਂ ਪਿਆ ਜੇ, ਹੋ ਸਕਦਾ ਵੀਹ ਪਿਆ ਜੇ, ਪਰ ਬਾਈ ਕਹਿੰਦਾ ਗਾਰੰਟੀ ਕੋਈ ਨਹੀਂ। ਤੇ ਉਹ ਤੁਹਾਨੂੰ ਵੀ ਪਤਾ, ਕਿਉਂਕਿ ਦੁੱਧ ਅੱਗੇ ਸੇਵਾ ਦਾ, ਦਾਣਾ ਪਾਉਂਗੇ ਤਾਂ ਦੇ ਦੇਣਾ, ਨਹੀਂ ਪਾਉਂਗੇ ਤਾਂ ਨਹੀਂ, ਤਾਂ ਫਿਰ ਕਿਤੇ ਗਿਆ ਹੀ ਨਹੀਂਗਾ। ਵਧਾਉਣਾ ਹੀ ਦੁੱਧ ਔਖਾ ਹੁੰਦਾ, ਘਟਾਉਣਾ ਤਾਂ ਜਦੋਂ ਮਰਜ਼ੀ ਘਟਾ ਲਓ।
ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਬੌਲਾ ਹੋਊਗਾ, ਤੁਸੀਂ ਬਾਰਾਂ ਮੰਨ ਕੇ ਆ ਜਾਓ, ਤੜਕੇ ਆਥਣੇ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ ਭਾਵਾਂ। ਵੱਡੀ ਜਰਸੀ ਆ, ਗੁਲਾਬੀ ਥਾਣ, ਆਦੀ ਚਵਾਈ ਵਾਲੇ ਵੀਡੀਓ ਬਣਾ ਰਹੇ, ਇੱਕ ਕੁ ਵਜੇ ਦਾ ਸਮਾਂ ਹੋਊ, ਬਾਕੀ ਮੋਬਾਈਲ ਤੇ ਵੀ ਰਾਈਟ ਸਮਾਂ ਵਿਖਾ ਦੇਣਾ। ਤੇ ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਜਾਇਜ਼ ਜਿਹਾ ਮੁੱਲ ਬਾਈ ਰਿਸ਼ਪਾਲ,
ਵੀਰੇ, ਜੈ ਹਿਸਾਬ ਨਾਲ ਵਹਿੜ ਆ, ਉਸ ਹਿਸਾਬ ਨਾਲ ਆਪਣਾ ਅੱਸੀ ਪਚਾਸੀ ਜਿੰਨਾ ਮਰਜ਼ੀ ਮੰਗ ਲਾ, ਪੈਂਹਠ ਹਜ਼ਾਰ ਦੀ ਵੱਛੀ ਦੇਵਾਂਗੇ ਯਾਰ।
ਥੋੜਾ ਕਮਾਨ ਤਾਂ।
ਚਲੋ ਤਰੇਹਠ ਦੀ ਦੇ ਦਾਂਗੇ,
ਵਾਹ ਤੇਰੇ ਜੱਟਾ।
ਪਰ ਹੈ ਵੀ ਵੱਛੀ ਵੀ ਚੀਜ਼ ਹੈ, ਇੱਕ ਕੁਆਲਿਟੀ ਹੈ ਵੀਰੇ।
ਹਾਂ
ਜੇ ਹੋਰ ਵੱਡੇ ਕਿਸੇ ਵਪਾਰੀ ਕੋਲੇ ਹੁੰਦੀ, ਉਹਨੇ ਦੇਖ ਲਿਆ ਕਿੰਨਾ ਕਰਨਾ ਜਾਂ ਆਪਾਂ ਕਹਿੰਦੇ ਨਹੀਂ ਕਿਸੇ ਨੂੰ।
ਸਹੀ ਹੈ।
ਬਾਕੀ ਅਗਲੇ ਨੇ ਆਪ ਹੀ ਦੇਖ ਲੈਣਾ ਵੱਛੀ ਕਿ ਕੀ ਕੁਆਲਿਟੀ ਹੈ।
ਹਾਂ ਦੋਸਤੋ ਨਰਮ ਜਿਹਾ ਬੰਦਾ ਬਾਈ ਕਹਿੰਦਾ ਹੋਰ ਕਿਸੇ ਕੋਲੇ ਹੁੰਦੀ ਤਾਂ ਵੱਧ ਮੁੱਲ ਹੁੰਦਾ, ਆਪਾਂ ਪੈਂਹਠ ਦੀ ਦੇ ਦਿਆਂਗੇ, ਦੋ ਹਜ਼ਾਰ ਛੱਡ ਦਿਆਂਗੇ ਵਿੱਚੋਂ। ਚੌਦਾਂ ਪੰਦਰਾਂ ਕਿਲੋ ਆ, ਤੁਸੀਂ ਦੋ ਕਿਲੋ ਘੱਟ ਮੰਨ ਕੇ ਆ ਜਾਓ, ਤੜਕੇ ਹੱਥ ਨੇ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਦੋ ਨੰਬਰ ਤੇ ਆ ਬਾਈ,
ਤੜਕੇ ਸੂਈ ਹੈ ਵੀਰੇ, ਜੇਰ ਜੂਰ ਦੀ ਓਕੇ, ਮਗਰ ਵੱਛਾ ਆ ਗਿਆ।
ਕਿੰਨਾ ਕੁ ਪੈ ਜਾਊ?
ਜੈ ਹਿਸਾਬ ਨਾਲ ਹੁਣੇ ਹੀ ਬੋਲਾ ਇਹਦੇ ਕੋਲੇ ਬੋਲਾ ਹੋਊਗਾ ਮੇਰੇ ਖਿਆਲ ਚ ਗਿਆਰਾਂ ਬਾਰਾਂ ਕਿਲੋ, ਆਪਾਂ ਚਾਰ ਕਿਲੋ ਚੋਇਆ ਤੜਕੇ।
ਠੀਕ ਆ, ਸੁਬਾਹ ਪਹਿਲੀ ਚਵਾਈ ਚ।
ਹਾਂ, ਪਹਿਲੀ ਚੁਆਈ ਕੀਤੀ ਹੈ ਤੇ ਚੁਆਈ ਚੂਈ ਇੱਕ ਨੰਬਰ ਹੈ ਜਮਾਂ।
ਸਹੀ ਆ, ਜਾਇਜ਼ ਜਿਹਾ ਮੁੱਲ, ਕੱਢੋ ਬਾਹਰ ਨੂੰ।
ਪੰਤਾਲੀ ਹਜ਼ਾਰ ਦੀ ਦੇ ਦੇਣੀ ਯਾਰ।
ਲਓ ਬਈ ਪੰਤਾਲੀ ਹਜ਼ਾਰ ਦੀ। ਬਾਈ ਕਹਿੰਦਾ ਗਿਆਰਾਂ ਬਾਰਾਂ ਕਿਲੋ ਤਾਂ ਬੌਲਾ ਹੀ ਹੋਊ, ਕਿਉਂਕਿ ਪਹਿਲੀ ਚਵਾਈ ਚ ਬਾਈ ਕਹਿੰਦਾ ਸੁਬਾਹ ਚਾਰ ਕਿਲੋ ਬੌਲੀ ਕੱਢੀ ਆਪਾਂ, ਦੋ ਟਾਈਮ ਚੋਲਿਓ ਭਾਵਾਂ। ਇੱਕ ਤਾਂ ਹੁੰਦਾ ਕਹਿਣ ਵਾਲੀ ਗੱਲ ਕਿ ਇੰਨਾ ਦੇਊ ਇੰਨਾ ਦੇਊ, ਇਹ ਤਾਂ ਹੈਗਾ ਬਾਈ ਕਹਿੰਦਾ ਜਦੋਂ ਤੜਕੇ ਪਹਿਲੀ ਚਵਾਈ 'ਚ ਚਾਰ ਕਿਲੋ ਬੌਲਾ ਕੱਢਤਾ, ਬੱਚੇ ਨੂੰ ਬੌਲਾ ਪਿਆ ਆ ਤੇ ਹਵਾਨਾ ਖਾਲੀ ਵੀ ਨਹੀਂ ਕੀਤਾ ਤੇ ਇਹਨੇ ਹੱਥ ਨੇ ਵੀ ਕੱਢ ਦੇਣਾ। ਗਿਆਰਾਂ ਬਾਰਾਂ ਬਾਈ ਕਹਿੰਦਾ ਬੌਲਾ ਹੋਊਗਾ ਦੁੱਧ, ਉਸ ਹਿਸਾਬ ਨਾਲ ਪੰਦਰਾਂ ਕੁ ਕਿਲੋ ਤਾਂ ਆਰਾਮ ਨਾਲ ਪਿਆ ਦੂਗੀ, ਹੋ ਸਕਦਾ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਉਹ ਅੱਗੇ ਤੁਹਾਡੀ ਸੇਵਾ। ਘੱਟ ਚੋਣਾ ਤਾਂ ਤਾਂ ਵੀ ਤੁਹਾਡੀ ਸੇਵਾ ਨਾ ਕਰਿਓ, ਆਪੇ ਹੀ ਦੇ ਦੇਣਾ ਘੱਟ, ਤੇ ਜੇ ਵੱਧ ਚੋਣਾ ਤਾਂ ਪੂਰਾ ਦਾਣਾ ਤੜਕੇ ਦੋ ਤਿੰਨ ਕਿਲੋ ਪਾ ਲਿਓ, ਹੱਥ ਨੇ ਦੋ ਤਿੰਨ ਕਿਲੋ ਪਾ ਲਿਓ ਤਾਂ ਆਪੇ ਬਾਲਟੀ ਦੁੱਧ ਹੀ ਭਰ ਦੇਣੀ ਆ। ਬਾਕੀ ਗੋਕੇ ਨੂੰ ਚੌਦਾਂ ਪੰਦਰਾਂ ਸੋਲਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ, ਮੱਝਾਂ ਤਾਂ ਔਖੀਆਂ ਕੱਢਦੀਆਂ, ਕਿਉਂਕਿ ਮੱਝਾਂ ਤਾਂ ਨਾਰਮਲ ਆਮ ਹੀ ਘਰਾਂ 'ਚ ਨੌ ਨੌ ਦਸ ਦਸ ਕਿਲੋ ਵਾਲੀਆਂ ਹੀ ਆ, ਵੱਧ ਦੁੱਧ ਵਾਲੀਆਂ ਹੈਗੀਆਂ ਪਰ ਉਹ ਥੋੜ੍ਹੇ ਘਰ ਆ, ਥੋੜ੍ਹੀਆਂ ਮੱਝਾਂ ਚੰਗੇ ਦੁੱਧ ਵਾਲੀਆਂ। ਤੇ ਗੋਕੇ ਨੂੰ ਕੋਈ ਪੰਦਰਾਂ ਕਿਲੋ ਦੁੱਧ ਬਾਹਲਾ ਨਹੀਂ।
ਬਾਕੀ ਠੰਡੀ ਸੀਲਾ ਦੇਖ ਕੇ ਨਾ ਥਣ ਬੜਾ ਵਧੀਆ ਲੱਗਾ ਯਾਰ, ਮੋਟਾ ਥਣ ਲੈ।
ਥਣ ਬਹੁਤ ਚੰਗਾ, ਮੋਟਾ ਮੋਟਾ ਮੱਝ ਵਾਲਾ, ਚਵਾਈ ਵੀ ਇਹਦੀ ਮੋਟੀ ਹੋਊ, ਗੂਠੇ ਜਿਹੀ ਨਹੀਂ ਧਾਰ।
ਮੈਂ ਯਾਰ ਚੀਜ਼ੀਆਂ ਵਾਂਗੂ ਆਉਂਦੀ ਹੈ ਯਾਰ ਧਾਰ।
ਹੂੰ ਜਾਇਜ਼ ਜਿਹਾ ਮੁੱਲ ਇਹਦਾ ਪੰਤਾਲੀ ਹਜ਼ਾਰ,
ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਮੰਗਣ ਨੂੰ ਭਾਵੇਂ ਪੰਜਾਹ ਜਿੰਨਾ ਮਰਜ਼ੀ ਮੰਗ ਲੈ ਯਾਰ।
ਮੰਗਣ ਨੂੰ ਪੰਜਾਹ ਮੰਗ ਲਓ ਬਾਈ ਕਹਿੰਦਾ, ਭਾਵੇਂ ਜਿੰਨਾ ਮਰਜ਼ੀ ਕਰ ਲਓ, ਪੰਤਾਲੀ ਦੀ ਦੇ ਦੇਣੀ ਆ। ਦਸ ਦਸ ਕਿਲੋ ਦੁੱਧ ਵਾਲੀਆਂ ਤੋਕੜਾਂ ਵਿਕੀ ਜਾਂਦੀਆਂ ਤੀਹ ਤੀਹ ਬੱਤੀ ਬੱਤੀ ਹਜ਼ਾਰ ਦੀਆਂ, ਪੈਂਤੀ ਪੈਂਤੀ ਤੱਕ, ਤੁਹਾਨੂੰ ਪਤਾ ਹੀ ਆ, ਐਦੂ ਘੱਟ ਤਾਂ ਫਿਰ ਮੈਂ ਦੇਣੀ ਵੀ ਕੀ ਨੇ। ਤਿੰਨ ਨੰਬਰ ਤੇ ਆ ਬਾਈ ਰਿਸ਼ਪਾਲ,
ਦੂਜਾ ਸੂਆ ਸੂਈ ਹੈ ਜੀ, ਇੱਕ ਹਫ਼ਤੇ ਹੀ ਸੂਈ, ਬੱਚਾ ਮਗਰ ਹੈ ਜੀ।
ਭੱਬੂ ਹੀ ਆ ਸਾਰੇ।
ਉਹ ਭੱਬੂ ਹੀ ਹੈ ਜੋ ਬੱਚੀ ਵਾਲੀ ਸੀਗੀ, ਫਿਰ ਲੈ ਗਏ ਬੰਦੇ ਦੋ।
ਠੀਕ ਹੈ।
ਹਾਂਜੀ, ਇਹਦੇ ਥੱਲੇ ਹੋਊਗਾ ਜੀ ਚੌਦਾਂ ਤੋਂ ਪਲੱਸ ਹੀ ਹੋਊਗਾ, ਬਾਰਾਂ ਹੀ ਮੰਨੋ ਜੀ, ਪੰਜਾਹ ਦੀ ਦੇ ਦੇ।
ਹੂੰ ਕਿੰਨੇ ਦੀ? ਚੌਦਾਂ ਕਿਲੋ ਹੀ ਹੋਊਗਾ, ਤੁਸੀਂ ਦੋ ਕਿਲੋ ਇਹਦਾ ਵੀ ਘੱਟ ਹੀ ਮੰਨ ਲਓ।
ਪੰਜਾਹ ਦੀ ਦੇ ਦੇਣੀ ਆ। ਹਫਤੇ ਦੀ ਸੂਈ ਆ, ਚੌਦਾਂ ਕਿਲੋ ਆ,
ਆਪਣਾ ਚਾਰ ਟਾਈਮ ਕਿਉਂ ਦੇਖੋ।
ਭਾਵੇਂ ਚਾਰ ਟਾਈਮ ਝੋਲਿਓ। ਬਾਈ ਕਹਿੰਦਾ ਇੱਕ ਤਾਂ ਹੁੰਦਾ ਕਿ ਯਾਰ ਧਾਰਾ ਮਾਰ ਕੇ ਹੀ ਦੇਣੀ ਆ, ਪਰ ਬਾਈ ਕਹਿੰਦਾ ਆਪਣਾ ਤਾਂ ਜਿੰਨਾ ਦੁੱਧ ਦੱਸਿਆ ਉਹ ਹਰੇਕ ਜਾਨਵਰ ਥੱਲੇ ਨੈੱਟ ਤਿਆਰ ਹੋਊ, ਤਾਂ ਹੀ ਕਹਿੰਦਾ ਬਾਈ ਤੜਕੇ ਹੱਥ ਨੇ। ਪਹਿਲੀ ਗੱਲ ਤਾਂ ਦੋ ਟਾਈਮ 'ਚ ਫੁੱਲ ਤਸੱਲੀ ਹੋ ਜਾਂਦੀ ਆ, ਤੇ ਜੇ ਕਿਸੇ ਨੇ ਵੱਧ ਚੋਣੀ ਤਾਂ ਵੱਧ ਵੀ ਚੋਲਿਓ, ਉਹ ਤੁਹਾਡੀ ਮਰਜ਼ੀ ਆ।
ਬਾਕੀ ਠੰਡੀ ਠੁੰਡੀ ਹੈ, ਕੋਈ ਐ ਨਹੀਂ ਕਿ ਜਿਵੇਂ ਮਰਜ਼ੀ। ਥਣ ਥੁਣ ਬੜਾ ਵਧੀਆ ਲੱਗਾ, ਲੈ
ਹੂੰ, ਪੂਰੀ ਸੀਲ ਸਾਊ ਆ, ਬਿਨਾਂ ਰੱਸੀ ਤੋਂ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਲਿਓ।
ਜਿਵੇਂ ਮਰਜ਼ੀ ਚੋਈ ਜਾਵੇ ਯਾਰ।
ਦੋ ਕੁ ਕਿਲੋ ਦੁੱਧ ਹੋਰ ਵਧਾ ਦੂ, ਕਿਉਂਕਿ ਸਹੀ ਮੈਨੇ ਪਸ਼ੂ ਦਸੀ ਕਿ ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਫੇਰ ਦੁੱਧ ਤੇ ਆਉਂਦਾ, ਯਾਨੀ ਕਿ ਦੋ ਕੁ ਕਿਲੋ ਦੁੱਧ ਵਧਾ ਦੂ ਹੋਰ। ਹਫਤੇ ਦਾ ਸੂਆ, ਮਗਰ ਵੱਛਾ, ਚੌਦਾਂ ਹੈਗਾ, ਪੰਜਾਹ ਹਜ਼ਾਰ ਦੀ ਦੇ ਦੇਣੀ ਆ, ਉਹਦੇ ਚੋਂ ਮਾਨਤਾਨ ਹੋ ਜੂ। ਆਹ ਦੇ ਦੇਣੀ ਆ ਪੰਤਾਲੀ ਦੀ, ਆਹ ਪੰਜਾਹ ਦੀ। ਤੇ ਚਾਰ ਨੰਬਰ ਬਾਈ
ਕੱਚੀ ਹੈ ਯਾਰ, ਇਹ ਹਫਤਾ ਲੈ ਜਾਣਾ ਇਹਨੇ ਖੁੱਲਾ।
ਹਫਤਾ,
ਬਾਕੀ ਹੈ ਚੀਜ਼ ਦੇਖ ਤੂੰ, ਜਿਹੜੀ ਚੀਜ਼ ਜਿਹੜਾ ਦੇਖਣ ਵਾਲੀ ਚੀਜ਼ ਹੈ। ਲੈ
ਇਹ ਤਾਂ ਕਹਿੰਦੇ ਲੱਤ ਮਾਰ ਦੰਗਾ ਮੈਂ,
ਆਹ ਦੇ ਲੈ, ਹੁਣ ਤੇਰੇ ਸਾਹਮਣੇ ਪਤਾ ਨਹੀਂ ਲੱਤ ਮਾਰਦੀ ਕਿ ਲੈ ਐਂ ਵੀ ਭਲਾ ਲੱਤ ਚੱਕ ਲੈ। ਲੈ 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 ਦੇਖ, ਐਦੋਂ ਹੋਰ ਕੀ ਹੋਊਗਾ ਦੱਸ।
ਉਹ ਕੌਡੀ ਵਾਲੇ ਨੂੰ ਕੈਂਚੀ ਲਾ ਕੇ ਬਹਿ ਜਾ। ਵਾਹ ਤੇਰੇ। ਹਾਂ, ਕਿੰਨੇ ਦੀ
ਇਹ ਵੀ ਪੰਤਾਲੀ ਦੀ ਅੱਜ ਦਾ ਅੱਜ ਦਾ ਮੌਕਾ,
ਇਹ ਅੱਜ? ਬਾਈ ਕਹਿੰਦਾ ਇਹ ਵੀ ਪੰਤਾਲੀ ਦੀ, ਜਿੱਦਣ ਪੰਜਾਂ ਚਾਰਾਂ ਦਿਨਾਂ ਨੂੰ ਤਿਆਰ ਹੋ ਜਾਂਦੀ ਆ ਫੇਰ ਪਚਵੰਜਾ ਦੀ, ਅੱਜ ਪੰਤਾਲੀ ਦੀ।
ਫੇਰ ਪਚਵੰਜਾ ਦੀ।
ਦੁੱਧ ਇਹ ਵੀ ਤੁਸੀਂ ਚੌਦਾਂ ਪੰਦਰਾਂ ਮੰਨ ਕੇ ਸੌਦਾ ਕਰ ਲਿਓ। ਬਾਕੀ ਸਾਹੀਵਾਲ ਆ, ਸਾਹੀਵਾਲ ਦਾ ਦੁੱਧ ਜਰਸੀਆਂ ਨਾਲ ਵੀ ਸੰਘਣਾ ਹੁੰਦਾ, ਫੈਟ ਵੱਧ ਆਉਂਦੀ ਆ। ਬਾਕੀ ਗਰਮੀ ਗੁਰਮੀ ਵੀ ਘੱਟ ਹੀ ਬਣਾਉਂਦੀਆਂ, ਬੰਨ ਧੁੰਨ ਵਾਲੀਆਂ ਵਹਿੜਾਂ। ਪੰਜਾਂ ਸੱਤਾਂ ਦਿਨਾਂ ਦੇ ਅੰਦਰ ਬਾਹਰ ਇਹ ਸੂ ਪਊਗੀ।
ਕੁਆਲਿਟੀ ਹੈ ਯਾਰ, ਕੋਈ ਉਹੋ ਜਿਹੀ ਗੱਲ ਨਹੀਂ। ਲੈ ਦੇਖ ਯਾਰ, ਲੈ
ਹੂੰ, ਲਓ ਜੀ ਪੰਤਾਲੀ ਹਜ਼ਾਰ ਦੀ, ਵਿੱਚੋਂ ਛੋੜ ਕਰ ਦੂ ਬਾਈ। ਵਜਨ ਵਜਨ ਬਹੁਤ ਆ।
ਪੂਰੀ ਹੈ, ਉਵੇਂ ਨਹੀਂ ਗੀ ਹਜੇ ਹੈ, ਥੋੜੀ ਜਿਹੀ ਕੱਚੀ, ਹਫਤਾ ਲੈ ਜਾਓ ਖੁੱਲਾ।
ਹਾਂ, ਹਫਤਾ ਲੈ ਜਾਊ ਬਾਈ ਕਹਿੰਦਾ ਖੁੱਲਾ, ਕੱਚੀ ਆ ਉਹ ਤੁਹਾਡੇ ਸਾਹਮਣੇ ਆ। ਪਰ ਅੱਜ ਮੁੱਲ ਵੀ ਕੱਚੀਆਂ ਵਾਲਾ, ਚਾਲੀ ਤੇ ਪੰਜ ਪੰਤਾਲੀ ਦੀ ਦੇ ਦੇਣੀ ਆ। ਤਿਆਰ ਹੋਈ ਤਾਂ ਫਿਰ ਤੁਹਾਨੂੰ ਦੇਣੀ ਵੀ ਕਿਹਨੇ ਆ। ਇੱਕ ਹੋਰ ਕੋਲ ਵਰਗੀ ਵੈੜ ਸਾਹੀਵਾਲ, ਉਹ ਅੱਗੇ ਬਾਅਦ ਚ ਵਿਖਾਉਣੇ ਤੁਹਾਨੂੰ। ਇੱਕ ਇਦੂ ਅੱਗੇ ਲਾਸਟ ਤੇ ਤਾਜੀ ਸੂਈ ਆ। ਦੋ ਵੈੜਾਂ ਹੋਰ ਆ ਜਾਣਗੀਆਂ, ਉਹਨਾਂ ਚੋਂ ਇੱਕ ਤਾਜੀ ਸੂਈ ਆ, ਇੱਕ ਗੱਭਣ ਆ। ਆ ਦੋ ਰਹਿ ਗਈਆਂ, ਇਹ ਵਿਖਾ ਦੇਣੇ। ਪਹਿਲਾਂ ਆਹ ਬੜਾ ਚੰਗੀ ਵੈੜ ਇੱਕ ਹੋਰ ਵੱਡੀ ਸਾਹੀਵਾਲ।
ਆਹ ਵੱਡੀ ਆ ਗਈ ਜੀ,
ਸਮਾਂ ਹੂੰ
ਦੂਜਾ ਸੂਆ ਹੋਣੀ ਹੈ ਜੀ। ਅਰੇ ਇੱਕ ਹਫਤਾ ਲੈ ਜੂ ਜੀ ਇਹ।
ਹਫਤਾ, ਠੀਕ ਆ ਬਾਈ।
ਹਾਂਜੀ,
ਕਿੰਨਾ ਕੁ ਦੁੱਧ ਦੇ ਦੂ?
ਉਹਨਾਂ ਨੇ ਵੀਰੇ ਦੱਸਿਆ ਸੋਲਾਂ ਸਤਾਰਾਂ ਕਿਲੋ ਚੋਇਆ, ਜੈਸਾ ਉਹਨਾਂ ਵੱਡੀ ਵੱਛੀ ਹੈ ਉਸ ਨਾਲ ਚੋ ਚੋਇਆ ਵੀ ਹੋਊਗਾ।
ਹੂੰ ਹੂੰ
ਤੇ ਬਾਕੀ ਜੀ ਦੁੱਧ ਸੇਵਾ ਦਾ ਹੁੰਦਾ ਕਿ ਨਹੀਂ, ਤੇ ਜੈਸਾ ਉਹਨਾਂ ਵੱਛੀ ਹੈ ਸਤਾਰਾਂ ਅਠਾਰਾਂ ਕਿਲੋ ਤਾਂ ਇਹਨੂੰ ਚਾਹੀਦਾ ਚਮਾਉਣਾ ਹੁਣ।
ਸਹੀ ਆ, ਸਹੀ ਆ। ਦੋਸਤੋ ਹਫਤੇ ਦੇ ਅੰਦਰ ਬਾਹਰ ਇਹ ਬਾਈ ਕਹਿੰਦਾ ਸੂ ਪਊਗੀ। ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਪਹਿਲਣ ਨੇ, ਦੂਜਾ ਸੂਆ, ਕੱਦ ਵੀ ਵੱਡਾ ਤੇ ਵਜਨ ਵੀ ਸਾਰੀਆਂ ਵਹਿੜਾਂ ਨਾਲੋਂ ਜ਼ਿਆਦੇ ਆ। ਸਾਹੀਵਾਲ ਨਸਲ ਦੀ ਫੁੱਲ ਜਾਤ ਵਾਲੀ ਵਹਿੜ ਆ। ਬੰਨ ਧੁੰਨ ਕੰਬਲਾ ਸੂਲ ਸਾਰੀਆਂ ਨਿਸ਼ਾਨੀਆਂ ਪ੍ਰੋਪਰ ਕੰਪਲੀਟ ਕਰਦੀ ਆ। ਬਾਕੀ ਲੇਵਾ ਲਾਊ ਬਹੁਤ, ਕਿਉਂਕਿ ਵਲ ਢਿੱਲਾਂ ਪਈਆਂ ਬਹੁਤ ਆ। ਥਣ ਚਾਰ ਹੀ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਬਾਈ ਦੱਸਦਾ ਇੱਥੇ ਪਿਆ ਜੂ। ਹੋ ਸਕਦਾ ਵਹਿੜ ਰਾਜੀ ਆ, ਸਮੀ ਪਲੀ ਬਹੁਤ ਆ, ਜਾਤ ਵਾਲੀ ਆ, ਹੋ ਸਕਦਾ ਕੋਈ ਕਿਲੋ ਦੋ ਕਿਲੋ ਵੱਧ ਪਿਆ ਜੇ ਤਾਂ ਵੱਧ ਹੀ ਪਿਆ ਜੇ। ਜਾਣੀ ਕਿ ਹਫਤੇ ਦੇ ਅੰਦਰ ਬਾਹਰ ਬੱਚਾ ਦੇ ਜੂ ਇਹ ਵੀ। ਅੱਜ ਦੀ ਵੀਡੀਓ ਵਿੱਚ ਸਾਰਿਆਂ ਨਾਲੋਂ ਚੰਗੀ ਵਹਿੜ ਆ। ਜੇ ਕੋਈ ਭੈਣ ਭਰਾ ਸਾਹੀਵਾਲ ਲੈਣ ਦਾ ਚਾਹਵਾਨ ਹੋਵੇ, ਸਾਹੀਵਾਲ ਹੋ ਗਈਆਂ, ਜਰਸੀ ਹੋ ਗਈਆਂ, ਨਾਗੀ ਥੋੜੇ ਆ। ਜਾਇਜ਼ ਜਿਹਾ ਮੁੱਲ ਬਾਈ ਰਿਸ਼ਪਾਲ?
ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ।
ਪੈਂਹਠ ਦੀ ਬਾਈ ਕਹਿੰਦਾ ਦੇ ਦਿਆਂਗੇ, ਛੋੜ ਛੱਪਾ ਮਾਨ ਤਾਨ ਪੈਂਹਠ ਚ ਹੋ ਜੂ। ਆ ਇੱਕ ਹੋਰ ਵੱਡੀ ਸੂਈ ਸਵਾਈ ਦੱਸ ਦਈਏ ਬਾਈ।
ਇਹ ਦੂਜਾ ਸੂਆ ਸੂਈ ਹੈ ਜੀ।
ਹੂੰ
ਬੱਚਾ ਵੀ ਬਹੁਤ ਡਬਲ ਆ ਤੇ ਗਾਂ ਵੀ ਬਹੁਤ ਡਬਲ ਆ।
ਸਹੀ ਹੈ, ਵਹਿੜੀ ਵੱਡੀ।
ਹਫ਼ਤੇ ਦੀ ਸੂਈ ਹੈ ਜੀ।
ਹੂੰ
ਇਹ ਥੱਲੇ ਹੋਊਗਾ ਤੇਰਾਂ ਚੌਦਾਂ ਕਿਲੋ, ਬਾਰਾਂ ਹੀ ਮੰਨੋ ਜੀ।
ਸਹੀ ਆ।
ਤੇ ਹਾਂਜੀ ਹਾਂਜੀ ਜਮਾ ਪੂਰੀ ਹੈ ਜੀ, ਨਿਆਣਾ ਪਾਈਏ ਨਾ ਪਾਈਏ ਤਾਂ ਵੀ ਕੋਈ ਨਹੀਂ ਹੈ।
ਹਫਤੇ ਦਾ ਸੂਆ, ਸੀਲ ਸਾਊ ਕਿੰਨਾ ਕੁ ਪਿਆ ਜੂ?
ਜੈ ਸਾਹਿਬ ਨਾਲ ਵੱਡੀ ਵੱਛੀ ਆ, ਬਾਹਲਾ ਨਹੀਂ ਕਹਿੰਦੇ ਸੋਲਾਂ ਸਤਾਰਾਂ ਕਿਲੋ ਪਿਆਊਗੀ, ਤਾਂ ਅਗਲੇ ਸੇਵਾ ਹੁੰਦਾ ਹੋ ਸਕਦਾ ਅਠਾਰਾਂ ਪਿਆ ਜੀ, ਆਪਾਂ ਸੋਲਾਂ ਸਤਾਰਾਂ ਕਿਲੋ ਮੰਨ ਕੇ ਲਈਏ।
ਹੂੰ ਸਹੀ ਹੈ ਦੋਸਤੋ, ਤੇਰਾਂ ਚੌਦਾਂ ਹੈਗਾ ਇਹਦੇ ਥੱਲੇ ਦੁੱਧ, ਤੁਸੀਂ ਬਾਰਾਂ ਮੰਨ ਕੇ ਸੌਦਾ ਕਰ ਲਿਓ। ਮਗਰ ਇਹਦੇ ਵੱਛਾ, ਵਹਿੜ ਆਪ ਵੀ ਵੱਡੀ ਹੈ ਤੇ ਮਗਰ ਬੱਚਾ ਵੀ ਖੁੱਲੇ ਡੁੱਲੇ ਅੰਗਿਆਂ ਪੈਰਾਂ ਦਾ। ਪਰ ਜੇ ਕਿਤੇ ਵੱਛੀ ਹੁੰਦੀ ਵਹਿੜ ਰਲ ਜਾਂਦੀ ਮਗਰ, ਪਰ ਹੈਗਾ ਮੇਲ ਕਾਫ ਆ। ਵੀਡੀਓ ਬਣਾ ਰਹੇ ਆ, ਇੱਕ ਵਜੇ ਦਾ ਸਮਾਂ, ਦੁਪਹਿਰੇ ਬਣਾ ਰਹੇ ਆ ਵੀਡੀਓ। ਸ਼ਾਮ ਦੀ ਚਵਾਈ ਚ ਅਜੇ ਚਾਰ ਘੰਟੇ ਪੰਜ ਘੰਟੇ ਪਏ, ਅੱਧਾ ਦਿਨ ਹੀ ਪਿਆ। ਬਾਕੀ ਜਿਹੜੇ ਵੀ ਜਾਨਵਰ ਥੱਲੇ ਜਿੰਨਾ ਦੁੱਧ ਜਿੰਨਾ ਬੌਲਾ ਦੱਸਿਆ ਗਿਆ ਉਹ ਤਿਆਰ ਹੋਊਗਾ। ਆਪਦੀ ਦੋ ਟਾਈਮ ਤਿੰਨ ਟਾਈਮ ਚੋ ਲਿਓ, ਉਦਾਂ ਦਾ ਕੋਈ ਚੱਕਰ ਨਹੀਂਗਾ ਕਿ ਚਵਾਉਣਾ ਨਹੀਂਗਾ, ਚੋ ਕੇ ਲੈ ਜਾਓ ਭਾਵਾਂ।
ਐਂ ਜਿਵੇਂ ਮਰਜ਼ੀ, ਕੋਈ ਨਹੀਂ ਵਾਸਤਾ, ਕੋਈ ਲੱਤ ਛਾੜਾ ਦੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈਏ ਯਾਰ, ਕੋਈ ਗੱਲ ਹੀ ਨਹੀਂ ਯਾਰ, ਵਾਸਤਾ ਹੀ ਨਹੀਂ।
ਹੂੰ ਜਿਵੇਂ ਮਰਜ਼ੀ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ।
ਲੈ ਨਹੀਂ ਇੰਨੇ ਇੰਨੇ ਚਿਰ ਨੂੰ ਤਾਂ ਸਮਝ ਲਾ ਵੀ ਗੁੱਟ ਕੱਢ ਦੇਣਾ ਯਾਰ।
ਹਾਂ ਹਾਂ, ਤੇ ਮਾਰਨ ਵਾਲੀ ਹੁੰਦੀ ਤਾਂ ਹੁਣ ਲੱਤ ਸੈੱਟ ਦੇਣੀ ਸੀ ਇਹਨੇ, ਪਰ ਪੂਰੀ ਫੁੱਲ ਸੀਲ ਸਾਊ ਆ। ਇਹ ਵੀ ਸਾਹੀਵਾਲ ਚ ਹੀ ਪੈਂਦੀ ਆ, ਰੰਗ ਕਾਲਾ, ਪੂਰੀ ਵੱਡੀ ਡਬਲ ਵੈੜ, ਸੋਲਾਂ ਸਤਾਰਾਂ ਆਰਾਮ ਨਾਲ ਪਿਆ ਜੂ। ਜਾਇਜ਼ ਜਿਹਾ ਮੁੱਲ ਬਾਈ?
ਇਹ ਬਵੰਜਾ ਹਜ਼ਾਰ ਦੀ ਦੇ।
ਬਵੰਜਾ ਹਜ਼ਾਰ ਦੀ। ਇੰਨੇ ਦੁੱਧ ਵਾਲੀ ਮੱਝ ਲਓਗੇ ਲੱਖ ਸਵਾ ਲੱਖ ਤੋਂ ਘੱਟ ਤਾਂ ਮਿਲਦੀ ਨਹੀਂਗੀ, ਤੇ ਮੱਝਾਂ ਵਰਗੇ ਦੁੱਧ ਉਹਨਾਂ ਦੇ ਦੇਣੀ ਬਵੰਜਾ ਦੀ। ਫੰਡਰ ਮੱਝ ਵੀ ਪਚਵੰਜਾ ਸੱਠ ਹਜ਼ਾਰ ਦੀ ਵਿਕ ਜਾਂਦੀ ਹੈ।
ਠੰਡੀ ਠੁੰਡੀ ਹੈ ਯਾਰ, ਜਿਵੇਂ ਕੋਈ ਵਾਸਤਾ ਹੀ ਲੈ ਦੇਖ।
ਸੋਲਾਂ ਸਤਾਰਾਂ ਖੁੱਲਾ ਪਿਆ ਜੀ, ਚੌਦਾਂ ਕੁ ਹੈਗਾ ਅੱਜ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜਿਹੇ ਮੁੱਲ ਦੀਆਂ ਬਾਈ ਰਿਸ਼ਪਾਲ ਦੀਆਂ ਏ ਛੇ ਸੱਤ ਵਹਿੜਾਂ ਸੇਲ ਆ, ਦੋ ਨਗ ਹਜੇ ਹੋਰ ਆਉਂਦੇ ਆ, ਇੱਕ ਤਾਜੀ ਸੂਈ ਆ, ਇੱਕ ਗੱਭਣ। ਉਹਦੀ ਵੀਡੀਓ ਮਿਲ ਜੂ, WhatsApp ਤੇ ਵੀਡੀਓ ਕਾਲ ਕਰ ਲਿਓ, ਤੇ ਜੇ ਕੋਈ ਉਹਨਾਂ 'ਚੋਂ ਜਾਨਵਰ ਪਸੰਦ ਆਉਂਦਾ ਉਹਨਾਂ 'ਚ ਲੈ ਲਓ, ਤੇ ਜੇ ਇਹਨਾਂ 'ਚੋਂ ਪਸੰਦ ਆ ਇਹਨਾਂ 'ਚ ਲੈ ਲਓ। ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।